ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਕੀੜੀ ਅਫਗਾਨਾ ਮਿੱਲ ਦੇ ਵਿੱਚ ਪਹੁੰਚੇ ਹਾਂ, ਜਥੇਬੰਦੀਆਂ ਪਹੁੰਚੇ ਨੇ, ਸਰਦਾਰ ਸੋਨੂ ਔਲਖ ਜੀ ਪਹੁੰਚੇ ਨੇ, ਸਾਡੇ ਨਾਲ ਰੈਕੀ ਲੰਬੜਦਾਰ ਸਾਹਿਬ ਪਹੁੰਚੇ ਨੇ ਔਰ ਕਰਦੇ ਹਾਂ ਗੱਲਬਾਤ ਮੈਡਮ ਚੱਡਾ ਜੀ ਨਾਲ। ਅੱਜ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਲਖ ਸਾਹਿਬ, ਕਿਸ ਵਿਸ਼ੇ ਤੇ ਜਿਹੜੀ ਅੱਜ ਮੀਟਿੰਗ ਹੋਈ ਹੈ, ਉਸ ਦਾ ਸਿੱਟਾ ਕੀ ਨਿਕਲਿਆ ਹੁਣ ਤੱਕ?
ਦੇਖੋ ਜੀ, ਇਹ ਅੱਜ ਕੁਝ ਜਿਹੜੇ ਮੋਹਰਲੇ ਸੱਜਣ ਸੀਗੇ, ਉਹਨਾਂ ਨੇ ਇੱਕ ਸਲਾਹ ਬਣਾਈ ਸੀ ਵੀ ਆਪਾਂ ਜਿਹੜੇ ਮਿੱਲ ਮਾਲਕ ਆ, ਮੈਡਮ ਚੱਡਾ ਜੀ ਜਿਹੜੇ ਸਾਡੇ ਭੈਣ ਜੀ ਆ, ਉਹਨਾਂ ਦੇ ਨਾਲ ਮੀਟਿੰਗ ਕਰਾ ਕੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਆ ਉਹਨਾਂ ਤੱਕ ਉਹਨਾਂ ਨੂੰ ਜਾਣੂ ਕਰਵਾਈਏ ਤਾਂ ਕਿ ਉਹਨਾਂ ਦਾ ਕੋਈ ਜਿਹੜਾ ਸਾਰਥਕ ਹੱਲ ਲੱਭਿਆ ਜਾ ਸਕੇ। ਬੜੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਕੋਈ 1.5-2 ਘੰਟੇ ਮੀਟਿੰਗ ਚੱਲੀ ਆ ਤੇ ਸਾਰੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਬਾਰੇ ਖੁੱਲ੍ਹ ਕੇ ਵਿਚਾਰ ਹੋਈ ਆ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿਹੜਾ ਨਵਾਂ ਸੀਜ਼ਨ ਹੁਣ ਸ਼ੁਰੂ ਹੋਣਾ ਆ, ਇਹਦੇ ਵਿੱਚ ਕਿਸੇ ਵੀ ਕਿਸਾਨ ਨੂੰ, ਚਾਹੇ ਉਹ ਵੱਡਾ ਕਿਸਾਨ ਆ ਚਾਹੇ ਛੋਟਾ ਕਿਸਾਨ ਆ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ।
ਕਿਸਾਨਾਂ ਨੂੰ ਖਿੱਚ ਹੁੰਦੀ ਹੈ ਕਿ ਜਿਹੜਾ ਜਨਵਰੀ ਮਹੀਨੇ ਤੋਂ ਪਹਿਲਾਂ ਪਹਿਲਾਂ ਗੰਨਾ ਵੱਢਿਆ ਜਾਏ, ਜਿਹੜੀ ਕਣਕ ਦੀ ਬਿਜਾਈ ਹੋ ਸਕੇ। ਕੈਲੰਡਰ ਨੂੰ ਲੈ ਕੇ ਹਰ ਵਾਰ ਰੌਲਾ ਪੈਂਦਾ, ਇਸ ਵਾਰ ਕੈਲੰਡਰ ਦਾ ਜਿਹੜਾ ਪ੍ਰੋਸੀਜਰ ਕੀ ਰਹੇਗਾ?
ਬਿਲਕੁਲ ਜੀ, ਇਸ ਵਾਰ ਕੈਲੰਡਰ ਬਾਰੇ ਵੀ ਖੁੱਲ੍ਹ ਕੇ ਵਿਚਾਰ ਹੋਈ ਆ। ਪਹਿਲਾਂ ਜਿਹੜਾ ਕੈਲੰਡਰ ਸੀਗਾ ਉਹ ਇੱਕ ਜਿਹੜਾ ਲਾਈਨਾਂ ਵਾਲਾ ਕੈਲੰਡਰ ਉਹ ਹੁੰਦਾ ਸੀਗਾ। ਅਸੀਂ ਇਹ ਮੰਗ ਰੱਖੀ ਸੀਗੀ ਮਾਲਕਾਂ ਦੇ ਕੋਲ, ਮੈਨੇਜਮੈਂਟ ਕੋਲ, ਕਿ ਜਿਹੜਾ ਕੈਲੰਡਰ ਆ ਉਹ ਸੀਰੀਅਲ ਨੰਬਰ ਦੇ ਨਾਲ ਚੱਲੇ, ਜਿਵੇਂ ਕਿ 1 to 100 and 100 to 1000 ਚੱਲੇ, ਤਾਂ ਕਿ ਉਹਦਾ ਬਾਹਰ ਬੋਰਡ 'ਤੇ ਲੱਗਿਆ ਹੋਵੇ ਕਿ ਇੰਨੀ ਸਪਲਾਈ ਚਲੇਗੀ ਆ, ਇੰਨੀ ਸਪਲਾਈ ਜਿਹੜੀ ਕੱਲ੍ਹ ਜਾਣੀ ਹੈ। ਇਹ ਸਾਰਾ ਇਸ ਵਾਰ ਤੁਸੀਂ ਬਹੁਤ ਸੁਧਾਰ ਵੇਖਣ ਨੂੰ ਤੁਹਾਨੂੰ ਮਿਲੇਗਾ ਸਾਰਿਆਂ ਨੂੰ।
ਪੇਮੈਂਟ ਨੂੰ ਲੈ ਕੇ ਕਿਤੇ ਨਾ ਕਿਤੇ ਰੌਲਾ ਪੈਂਦਾ ਆ ਕਿ ਪੇਮੈਂਟ ਕੀੜੀ ਦੀ ਲੇਟ ਹੋ ਜਾਂਦੀ ਆ, ਲੋਕਾਂ ਦੇ ਵਿੱਚ ਅਫਵਾਹ ਵਾ। ਮਿੱਲ ਮਾਲਕਾਂ ਨਾਲ ਗੱਲ ਕੀਤੀ, ਪਿਛਲੀ ਵਾਰ ਸਭ ਤੋਂ ਪਹਿਲਾਂ ਇਹਨੇ ਪੇਮੈਂਟ ਮੁਕਾਈ ਆ, ਇਸ ਵਾਰ ਦਾ ਸਿਸਟਮ ਕੀ ਰਹੇਗਾ ਪੇਮੈਂਟ ਦਾ?
ਪੇਮੈਂਟ ਦਾ ਵੀ ਸਾਡਾ ਜਿਹੜਾ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀਗਾ, ਅਸੀਂ ਇਹ ਮਾਲਕਾਂ ਅੱਗੇ ਮੰਗ ਰੱਖੀ ਹੈ ਕਿ ਜਿਹੜਾ ਐਜ਼ ਪਰ ਕੇਨ ਜਿਹੜਾ ਲਾਅ ਆ ਉਹ ਆ ਕਿ 14 ਦਿਨ ਤੋਂ ਬਾਅਦ 14 ਦਿਨਾਂ ਤੱਕ ਪੇਮੈਂਟ ਜਿਹੜੀ ਆ ਉਹ ਮਿੱਲਾਂ ਨੇ ਦੇਣੀ ਹੁੰਦੀ ਹੈ। ਇਹ ਗੱਲ ਅਸੀਂ ਬੜੇ ਤਕੜੇ ਤਰੀਕੇ ਦੇ ਨਾਲ ਰੱਖੀ ਆ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿਹੜੇ ਪੇਮੈਂਟ ਆ ਉਹ 14 ਦਿਨਾਂ ਦੇ ਵਿੱਚ ਤੁਹਾਨੂੰ ਕੀਤੀ ਜਾਵੇਗੀ।
ਸੋ ਲੰਬੜਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਲੰਬੜਦਾਰ ਸਾਹਿਬ, ਅੱਜ ਮੀਟਿੰਗ ਹੋਈ ਆ ਮੈਡਮ ਦੇ ਨਾਲ, ਪੇਮੈਂਟ ਨੂੰ ਲੈ ਕੇ ਹਰ ਵਾਰ ਰੌਲਾ ਪੈਂਦਾ ਆ ਔਰ ਇਸ ਵਾਰ ਪੇਮੈਂਟ ਦੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਪੇਮੈਂਟ ਅਸੀਂ ਜੋ ਐਕਟ ਹੈ 15 ਦਿਨ ਦਾ, ਉਹਦੇ ਅਨੁਸਾਰ ਸਾਡੀਆਂ ਜਥੇਬੰਦੀਆਂ ਲੈਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਕਿਸਾਨ ਦੀ ਆਰਥਿਕ ਹਾਲਤ ਏਡੀ ਵਧੀਆ ਨਹੀਂ। ਝੋਨੇ ਤੇ ਬੜੀ ਤਕੜੀ ਸੱਟ ਵੱਜੀ ਹੈ, 10-10 ਹਜ਼ਾਰ ਦੇ ਕੱਟ ਲੱਗੇ ਆ ਕਿਸਾਨਾਂ ਨੂੰ, ਤੇ ਜੇ ਗੰਨੇ ਵਾਰੀ ਵੀ ਇਦਾਂ ਹੋ ਗਿਆ ਤੇ ਕਿਸਾਨ ਕਿੱਥੇ ਜਾਊਗਾ? ਇਸ ਕਰਕੇ ਇਸ ਵਾਰ ਅਸੀਂ ਸਾਰੇ ਰਲ ਕੇ ਕੀੜੀ ਮਿਲ ਦਾ ਸੁਧਾਰ ਕਰਾਂਗੇ ਔਰ ਲਗਭਗ ਕੋਸ਼ਿਸ਼ ਕਰਾਂਗੇ ਵੀ ਕੀੜੀ ਮਿਲ 'ਚ ਗੰਨੇ ਦੀ ਪ੍ਰੋਬਲਮ ਜਿਹੜੀ ਹੈ ਪੇਮੈਂਟ ਦੀ ਨਾ ਆਏ।
ਅਗਰ ਆਪਾਂ ਗੱਲ ਕਰੀਏ, ਮੰਤਰੀ, ਖੇਤੀਬਾੜੀ ਮੰਤਰੀ ਨੇ ਬਿਆਨ ਤਾਂ ਦੇ ਦਿੱਤਾ ਕਿ 25 ਤਰੀਕ ਨੂੰ ਮਿੱਲਾਂ ਚਲਾਓ, ਪਰ ਅਜੇ ਤੱਕ ਕੋਈ ਵੀ ਨੋਟਿਸ ਨਹੀਂ ਦਿੱਤਾ, ਅਜੇ ਤੱਕ ਕੋਈ ਵੀ ਸਬਸਿਡੀ ਦੀ ਗੱਲਬਾਤ ਨਹੀਂ ਹੋਈ।
ਦੇਖੋ ਜੀ,
ਮਿੱਲ ਨੇ ਪੇਮੈਂਟ ਕਿੰਨੀ ਦੇਣੀ ਹੈ ਤੇ ਸਰਕਾਰ ਨੇ ਕਿੰਨੀ ਦੇਣੀ?
ਇਸੇ ਕਰਕੇ ਜਿੰਨ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਕੋਈ ਵੀ ਮਿਲ ਨਹੀਂ ਚੱਲ ਸਕਦੀ। ਨੋਟੀਫਿਕੇਸ਼ਨ ਜਾਰੀ ਕਰਨਾ ਪੈਣਾ, ਉਹਦੇ ਸੰਬੰਧ ਵਿੱਚ ਸ਼ਾਇਦ ਸਾਨੂੰ ਧਰਨੇ ਸੜਕਾਂ ਤੇ ਵੀ ਆਉਣਾ ਪਊਗਾ, ਲੱਗਦਾ ਸਮੇਂ ਦੀ ਜੋ ਨਜ਼ਾਕਤ ਆ, ਸੜਕਾਂ ਤੇ ਆਉਣਾ ਪਊਗਾ। ਨੋਟੀਫਿਕੇਸ਼ਨ ਜਾਰੀ ਹੋਊਗਾ ਫੇਰ ਹੀ ਮਿੱਲਾਂ ਚੱਲਣਗੀਆਂ, ਹਵਾ 'ਚ ਗੱਲਾਂ ਕਰਨਾ ਕੁਝ ਨਹੀਂ ਹੁੰਦਾ।
ਅਗਰ ਨੋਟੀਫਿਕੇਸ਼ਨ ਲੇਟ ਜਾਰੀ ਹੁੰਦਾ ਜਾਂ ਨਹੀਂ ਜਾਰੀ ਹੁੰਦਾ, ਫਿਰ ਅਗਲੀ ਰਣਨੀਤੀ ਕੀ ਹੋਏਗੀ?
ਸੜਕਾਂ ਤੇ ਆਵਾਂਗੇ, ਰੇਲਾਂ ਰੋਕਾਂਗੇ, ਜਿੱਦਾਂ ਅੱਗੇ ਕਰਦੇ ਰਹੇ ਹਾਂ, ਸਭ ਕੁਝ ਕਰਾਂਗੇ ਔਰ ਮਿੱਲ ਨੂੰ ਟਾਈਮ ਸਿਰ ਚਲਾ ਕੇ ਰਵਾਂਗੇ। ਇਹ ਸਾਡੀ ਸਾਰੀਆਂ ਜਥੇਬੰਦੀਆਂ ਨੇ ਅਸੀਂ ਪ੍ਰਣ ਕੀਤਾ ਵੀ ਮਿੱਲ ਟਾਈਮ ਸਿਰ ਚਲਾਵਾਂਗੇ। ਗੰਨਾ ਕਾਸ਼ਤਕਾਰ ਜਿਹੜੇ ਆ ਲੜਾਈ ਕਰਨਾ ਜਾਣਦੇ ਆ।
ਸੋ ਕਰਦੇ ਹਾਂ ਗੱਲਬਾਤ, ਹੋਰ ਵੀ ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ, ਅਗਰ ਏਰੀਏ ਨੂੰ ਹੁੰਦਾ ਕਿ ਸਾਡਾ ਗੰਨਾ ਪਹਿਲਾਂ ਮੁੱਕ ਜੇ, ਆਊਟ ਦਾ ਏਰੀਏ ਦਾ ਤਕਰੀਬਨ ਹਰ ਸਾਲ ਹੀ ਰੌਲਾ ਰਹਿੰਦਾ, ਕੋਈ ਬਾਤ ਨਹੀਂ। ਉਹ ਇਸ ਟਾਈਮ ਜਿਹੜੀ ਮੀਟਿੰਗ ਹੋਈ, ਇਸ ਦੇ ਵਿੱਚ ਕੀ ਸਿੱਟਾ ਕੱਢਿਆ ਗਿਆ ਆਊਟ ਏਰੀਆ ਨੂੰ ਲੈ ਕੇ?
ਦੇਖੋ ਜੀ, ਏਰੀਏ ਨੂੰ ਪਹਿਲ ਦੇਣੀ ਚਾਹੀਦੀ ਆ। ਏਰੀਏ ਨੇ ਕਣਕ ਬੀਜਣੀ ਆ ਤੇ ਏਰੀਏ ਨੂੰ ਪਹਿਲ ਦੇਣ। ਏਰੀਏ ਕੋਲ ਬਹੁਤ ਗੰਨਾ ਵਾ, ਮੂਧਾ ਗੰਨਾ ਵੀ ਬਹੁਤ ਵਾ, ਤੇ ਏਰੀਏ ਨੂੰ ਪਹਿਲ ਦੇ ਕੇ ਏਰੀਏ ਦੀ ਕਣਕ ਬੀਜਾਉਣ ਤੇ ਮਿੱਲ ਜਿਹੜੀ ਆ ਜਲਦੀ ਤੋਂ ਜਲਦੀ ਚਲਾਉਣ। ਬਸ ਇਹੋ ਹੀ ਬੇਨਤੀ ਆ ਵੀ।
ਸੋ ਸਾਹਿਬ, ਉਸੇ ਮੈਂ ਬਿਆਨ ਤੇ ਦੁਬਾਰਾ ਆਉਣਾ ਗੁੱਡੀਆ ਸਾਹਿਬ ਦੇ 25 ਤਰੀਕ ਨੂੰ ਬਿਆਨ ਜਿਹੜਾ ਉਹਨੇ ਦੇ ਦਿੱਤਾ ਕਿ ਤਰੀਕ 25 ਨੂੰ ਜਿਹੜੀ ਹੈ ਮਿੱਲਾਂ ਸਟਾਰਟ ਅਪ ਕਰ ਦਿਓ, ਅਜੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਉਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਆ, ਇਹਦੇ ਵਿੱਚ ਬਹੁਤ ਇੱਕ ਘੁੰਡੀ ਜਿਹੜੀ ਉਹ ਛੱਡ ਗਏ। ਉਹ ਇਸ ਤਰ੍ਹਾਂ ਆ ਕਿ ਜਿਹੜਾ ਇੱਕ ਤੇ ਨਵਾਂ ਜਿਹੜਾ ਗੰਨੇ ਦਾ ਰੇਟ ਆ ਇਸ ਸੀਜ਼ਨ ਦਾ, ਉਹ ਦੱਸਿਆ ਨਹੀਂ ਗਿਆ, ਤੇ ਜੋ ਵੀ ਗੰਨੇ ਦਾ ਰੇਟ ਹੋਏਗਾ ਉਹਦੇ ਵਿੱਚ ਮਿਲਰਸ ਜਿਹੜੇ ਆ ਉਹਨਾਂ ਕਿੰਨੀ ਪੇਮੈਂਟ ਦੇਣੀ ਹੈ ਤੇ ਜਿਹੜੇ ਪੰਜਾਬ ਸਰਕਾਰ ਆ ਉਹਨਾਂ ਸਬਸਿਡੀ ਕੀ ਦੇਣੀ ਹੈ, ਇਹਦੇ ਬਾਰੇ ਕੋਈ ਵੀ ਗੱਲ ਉਹਨਾਂ ਨੇ ਨਹੀਂ ਦੱਸੀ। ਮੇਰੀ ਗੱਲ ਖੁੱਡੀਆਂ ਸਾਹਿਬ ਦੇ ਨਾਲ ਟੈਲੀਫੋਨ ਤੇ ਹੋਈ ਔਰ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਕਿ 23 ਤਰੀਕ ਨੂੰ ਚੋਣ ਜਾਬਤੇ ਤੋਂ ਬਾਅਦ ਅਸੀਂ ਇਹ ਜਿਹੜਾ ਰੇਟ ਦਾ ਅਨਾਉਂਸ ਕਰਾਂਗੇ ਸੀਐਮ ਸਾਹਿਬ ਨਾਲ। ਪਰ ਮੈਂ ਇਹ ਸਮਝਦਾ ਆ ਕਿ ਇਹ ਗੰਨੇ ਦੀ ਜਿਹੜੀ ਫਸਲ ਆ ਉਹ ਪੱਕ ਕੇ ਤਿਆਰ ਆ, ਮਿੱਲਾਂ ਅੱਗੇ ਹੀ ਚੱਲਣ ਵਾਸਤੇ ਲੇਟ ਆ। ਜਿਹੜਾ ਆਪਣਾ ਹੈਗਾ ਆ, ਚੋਣ ਜਾਬਤਾ ਲੱਗਾ ਆ, ਉਹਦਾ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਇਹ ਕਿਸਾਨਾਂ ਨੂੰ ਉਹਨਾਂ ਦਾ ਰੇਟ ਦੱਸਣ ਤਾਂ ਕਿ ਮਿੱਲਾਂ ਜਿਹੜੀਆਂ ਮਿੱਲਾਂ ਵਾਲਿਆਂ ਨੂੰ ਪਤਾ ਹੋਵੇ ਕਿ ਅਸੀਂ ਆਹ ਰੇਟ ਤੇ ਦੇਣਾ ਹੈ ਕਿਸਾਨਾਂ ਨੂੰ, ਤੇ ਕਿਸਾਨਾਂ ਨੂੰ ਬਾਕੀ ਜਿਹੜੀ ਸਬਸਿਡੀ ਉਹ ਸਰਕਾਰ ਨੇ ਦੇਣੀ ਹੈ।
23-24 ਦੇ ਸੀਜ਼ਨ ਦੇ ਵਿੱਚ ਤੁਹਾਡੀ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਈ ਸੀ ਮੰਤਰੀ ਸਾਹਿਬ ਦੇ ਨਾਲ, ਉਦੋਂ ਕਹਿੰਦੇ ਸੀਗੇ ਕਿ ਜਨਵਰੀ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਤੁਹਾਨੂੰ ਰੇਟ ਅਨਾਉਂਸ ਕਰ ਦਿੱਤੇ ਜਾਣਗੇ, ਪਰ ਹੁਣ ਤੱਕ ਜਿਹੜੇ ਆ ਰੇਟ ਅਨਾਉਂਸ ਨਹੀਂ ਹੋਏ, ਕੀ ਵਜ੍ਹਾ ਸਮਝਦੇ ਹੋ?
ਬਿਲਕੁਲ ਜੀ, ਪਿਛਲੀ ਵਾਰੀ ਜਦੋਂ ਮਿੱਲਾਂ ਨਹੀਂ ਸੀ ਚੱਲਦੀਆਂ ਤੇ ਅਸੀਂ ਹਾਈਵੇ ਜਿਹੜਾ ਦਿੱਲੀ ਜੰਮੂ ਕਟੜਾ ਹਾਈਵੇ ਆ, ਉੱਥੇ ਧਰਨਾ ਲਾਇਆ ਸੀ। ਬਾਅਦ ਚ ਪੰਜਾਬ ਸਰਕਾਰ ਦੇ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਤੇ ਉੱਥੇ ਇਹ ਗੱਲ ਆਪ ਹੀ ਪੰਜਾਬ ਸਰਕਾਰ ਨੇ ਕਹੀ ਸੀਗੀ ਕਿ ਆਪਾਂ ਜਦੋਂ ਜਿਹੜਾ ਅਗਲਾ 24-25 ਦਾ ਸੀਜ਼ਨ ਆ, ਉਹਦਾ ਰੇਟ ਜਿਹੜਾ ਵਾ ਅਸੀਂ ਇਸੇ ਸਾਲ ਹੀ ਫਰਵਰੀ ਮਾਰਚ ਤੱਕ ਦੱਸਾਂਗੇ, ਔਰ ਉਹ ਫਰਵਰੀ ਮਾਰਚ ਅਜੇ ਤੱਕ ਨਹੀਂ ਆਈ, ਅਗਲਾ ਸੀਜ਼ਨ ਵੀ ਸ਼ੁਰੂ ਹੋ ਗਿਆ, ਹੁਣ ਹੁਣ ਤੱਕ ਵੀ ਉਹ ਰੇਟ ਬਾਰੇ ਕੁਝ ਨਹੀਂ ਦੱਸ ਰਹੇ।
ਸੋ ਜਥੇਬੰਦੀਆਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਹੈ ਕਿ ਸਰਕਾਰ ਨੇ ਹੁਣ ਤੱਕ ਜਿਹੜਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਔਰ ਅਗਲੀ ਰਣਨੀਤੀ ਦੇਖਦੇ ਹਾਂ ਥੋੜੇ ਦਿਨਾਂ ਦੇ ਵਿੱਚ ਵਿੱਚ ਜਥੇਬੰਦੀਆਂ ਦੀ ਕੀ ਐਕਟੀਵਿਟੀ ਹੁੰਦੀ ਆ। ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ, ਅਗਰ 25 ਨੂੰ ਮਿੱਲਾਂ ਨਹੀਂ ਚੱਲਦੀਆਂ ਤਾਂ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ, ਰੇਲਾਂ ਰੋਕੀਆਂ ਜਾਣਗੀਆਂ ਤੇ ਹਾਈਵੇ ਰੋਕੇ ਜਾਣਗੇ। ਸੋ ਅਗਲੀ ਅਪਡੇਟ ਦੇ ਨਾਲ ਜੁੜੇ ਰਹੋ। ਮੈਂ ਤੁਹਾਡਾ ਸੁੱਖ ਨਾਨੋਵਾਲੀਆ, ਕੈਮਰਾਮੈਨ ਅਰਸ਼ਪ੍ਰੀਤ ਦੇ ਨਾਲ।